ਹਾਂ, ਬਹੁਤ ਬਹੁਤ ਧੰਨਵਾਦ। ਇਹ ਸ਼ਹਿਰ ਪੂਜਨੀय ਗੁਰੂ ਜੀ ਪੰਡਿਤ ਬਲਵੰਤ ਰਾਏ ਜਸਵਾਲ ਜੀ ਦੀ ਕਰਮ ਭੂਮੀ ਰਿਹਾ ਹੈ। ਉੱਨੀ ਸੌ ਤਰਵੰਜਾ ਵਿੱਚ ਗੁਰੂ ਜੀ ਇੱਥੇ ਆਏ ਔਰ ਉਹ ਹੰਸਰਾਜ ਮਹਿਲਾ ਮਹਾਵਿਦਿਆਲਾ ਵਿਖੇ ਉਹਨਾਂ ਨੇ ਸੰਗੀਤ ਵਿਭਾਗ ਵਿੱਚ ਬਤੌਰ ਮੁਖੀ ਸੰਗੀਤ ਵਿਭਾਗ ਸੇਵਾ ਕੀਤੀ ਔਰ ਉਹਨਾਂ ਦਾ ਸੰਗੀਤ ਜਗਤ ਵਿੱਚ ਏਡਾ ਵੱਡਾ ਕੰਟਰੀਬਿਊਸ਼ਨ ਹੈ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਔਖਾ ਹੈ। ਲਗਭਗ ਤੇਤੀ ਸਾਲ ਉਹਨਾਂ ਨੇ ਇਸ ਸ਼ਹਿਰ ਵਿੱਚ ਸੰਗੀਤ ਦੀ ਸੇਵਾ ਕੀਤੀ ਔਰ ਆਪਣਾ ਮਹਾਨ ਯੋਗਦਾਨ ਪਾਇਆ। ਪੂਜਨੀय ਗੁਰੂ ਜੀ ਪੰਡਿਤ ਓਮ ਪ੍ਰਕਾਸ਼ ਥਾਪਰ ਜੀ, ਉਹ ਜਿਸ ਸਮੇਂ ਗੁਰੂ ਜੀ ਦੇ ਕੋਲ ਗਏ, ਉਹ ਕਹਿੰਦੇ ਮੈਨੂੰ ਇਸ ਗੱਲ ਦੀ ਜ਼ਿਆਦਾ ਖੁਸ਼ੀ ਹੋਈ ਕਿ ਮੈਨੂੰ ਗੁਰੂ ਜੀ ਦੀ ਸ਼ਰਨ ਵਿੱਚ ਰਹਿਣ ਦਾ ਮੌਕਾ ਮਿਲ ਰਿਹਾ। ਤੇ ਉਹ ਲਗਭਗ ਵੀਹ ਸਾਲ ਗੁਰੂ ਜੀ ਦੀ ਸ਼ਰਨ ਵਿੱਚ ਰਹਿ ਕੇ ਉਹਨਾਂ ਨੇ ਉਹਨਾਂ ਕੋਲੋਂ ਸੰਗੀਤ ਦਾ ਗਿਆਨ ਹਾਸਲ ਕੀਤਾ। ਉਹਨਾਂ ਗੁਰੂਆਂ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਹੈ, ਜਿੱਥੇ ਇਹ ਸੰਗੀਤ ਸੰਮੇਲਨ ਪੂਜਨੀय ਗੁਰੂ ਜੀ ਪੰਡਿਤ ਬਲਵੰਤ ਰਾਏ ਜਸਵਾਲ ਜੀ, ਸ਼੍ਰੀਮਤੀ ਊਸ਼ਾ ਜਸਵਾਲ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਅਸੀਂ ਪੂਜਯ ਗੁਰੂ ਜੀ ਪੰਡਿਤ ਓਮ ਪ੍ਰਕਾਸ਼ ਥਾਪਰ ਜੀ ਨੂੰ ਵੀ ਸ਼ਰਧਾਂਜਲੀ ਭੇਟ ਕਰਦੇ ਹਾਂ। ਉਹਨਾਂ ਦੀ ਦੇਣ ਹੈ, ਉਹਨਾਂ ਦਾ ਸ਼ੁਰੂ ਕੀਤਾ ਹੋਇਆ ਇਹ ਉਪਰਾਲਾ ਹੈ ਔਰ ਉਸ ਉਪਰਾਲੇ ਨੂੰ, ਉਹਨਾਂ ਦੀ ਇਸ ਦੇਣ ਨੂੰ ਸਲਾਮ।
ਪੀਰਾਂ ਫਕੀਰਾਂ ਨੇ ਇਸ ਧਰਤੀ ਨੂੰ ਆਪਣੀ ਪਵਿੱਤਰ ਛੋਹ ਨਾਲ ਨਵਾਜ਼ਿਆ, ਉੱਥੇ ਸ਼ਾਸਤਰੀ ਸੰਗੀਤ ਦੇ ਮੰਨੇ ਪਰਮੰਨੇ ਕਲਾਕਾਰਾਂ ਨੇ ਇੱਥੋਂ ਦੀ ਹਵਾ ਦੇ ਵਿੱਚ ਸੁਰਮਈ ਰੰਗ ਘੋਲ ਦਿੱਤਾ ਹੈ। ਉਹ ਸਮਾਂ ਅਠਾਰਾਂ ਸੌ ਛਿਆਸੀ ਤੋਂ ਲੈ ਕੇ ਨੱਬੇ ਤੱਕ ਦਾ, ਜਦੋਂ ਸਿਰਫ ਨਾ ਸਿਰਫ ਔਰਤਾਂ ਦੇ ਲਈ ਸਿੱਖਿਆ ਲੈਣਾ ਜਿਹੜਾ ਉਹ ਪਸੰਦ ਨਹੀਂ ਸੀ ਕੀਤਾ ਜਾਂਦਾ, ਅਜਿਹੇ ਸਮੇਂ ਦੇ ਵਿੱਚ ਪੰਜਾਬ ਦੇ ਸ਼ਹਿਰ ਜਲੰਧਰ ਦੇ ਵਿੱਚ ਦੋ ਮਹਾਵਿਦਿਆਲੇ ਸਥਾਪਿਤ ਹੁੰਦੇ ਨੇ ਜਿਹੜੇ ਸਿਰਫ ਨਾਰੀ ਸਿੱਖਿਆ ਦਾ ਕੰਮ ਕਰਦੇ ਨੇ। ਇੱਥੇ ਹੀ ਘੱਟ ਨਹੀਂ ਸੀ, ਇਹਨਾਂ ਦੇ ਸੰਸਥਾਪਕਾਂ ਨੇ ਨਾ ਸਿਰਫ ਅਕਾਦਮਿਕ ਸਿੱਖਿਆ ਨੂੰ ਯਕੀਨੀ ਬਣਾਇਆ ਔਰਤਾਂ ਲਈ, ਕੁੜੀਆਂ ਲਈ, ਸਗੋਂ ਫਾਈਨ ਆਰਟਸ ਤੇ ਮਿਊਜ਼ਿਕ ਵਰਗੇ ਵਿਸ਼ੇ ਵੀ ਇੱਥੇ ਇੰਟਰੋਡਿਊਸ ਕੀਤੇ ਗਏ।
ਤੇ ਇਹਨਾਂ ਕੋਸ਼ਿਸ਼ਾਂ ਦੀ ਸਦਕਾ ਉੱਨੀ ਸੌ ਅਠਤਾਲੀ ਵਿੱਚ ਪੀਜੀ, ਯੂਜੀ ਤੇ ਉੱਨੀ ਸੌ ਪੈਂਹਠ ਵਿੱਚ ਪੀਜੀ ਕਲਾਸਾਂ ਜਿਹੜੀਆਂ ਨੇ ਜਲੰਧਰ ਦੇ ਹੰਸਰਾਜ ਮਹਿਲਾ ਵਿਦਿਆਲਿਆ ਵਿਖੇ ਸ਼ੁਰੂ ਹੁੰਦੀਆਂ ਨੇ, ਐਚ ਐਮ ਵੀ ਕਾਲਜ ਦੇ ਨਾਂ ਨਾਲ, ਜਿਹਨੂੰ ਤੁਸੀਂ ਜਾਣਦੇ ਹੋ। ਔਰ ਉਸ ਸੰਗੀਤ ਵਿਭਾਗ ਨੂੰ ਸਥਾਪਿਤ ਕਰਨ ਵਾਲੇ ਜਿਹੜੇ ਤ੍ਰਿਮੂਰਤੀ ਸਨ, ਉਸਤਾਦ ਲਛਮਣ ਸਿੰਘ ਸਿੰਘ ਜੀ, ਪੰਡਿਤ ਸਿਆ ਬਿਹਾਰੀ ਸਰਨ ਜੀ ਤੇ ਸਾਡੇ ਸਾਰਿਆਂ ਦੇ ਪਿਆਰੇ ਪੰਡਿਤ ਬਲਵੰਤ ਰਾਏ ਜਸਵਾਲ ਜੀ। ਉਹਨਾਂ ਦੀ ਕੋਸ਼ਿਸ਼ਾਂ, ਉਹਨਾਂ ਦੇ ਸਦਕਰਮਾਂ ਔਰ ਉਹਨਾਂ ਦੀਆਂ ਭਾਵਨਾਵਾਂ ਦਾ ਹੀ ਨਤੀਜਾ ਹੈ ਕਿ ਅੱਜ ਉਸ ਮਹਾਵਿਦਿਆਲੇ ਤੋਂ ਪ੍ਰੇਰਣਾ ਲੈਂਦੇ ਹੋਏ ਜਲੰਧਰ ਦੇ ਵੱਖ-ਵੱਖ ਕਾਲਜਾਂ ਵਿੱਚ, ਫਿਰ ਪੰਜਾਬ ਦੇ ਵੱਖ-ਵੱਖ ਕਾਲਜਾਂ ਦੇ ਵਿੱਚ ਤੇ ਉੱਤਰ ਭਾਰਤ ਦੇ ਲਗਭਗ ਸਾਰੇ ਕਾਲਜਾਂ ਦੇ ਵਿੱਚ ਜਿਹੜੀ ਕੁੜੀਆਂ ਦੇ ਲਈ ਆ ਸੰਗੀਤ ਸਿੱਖਿਆ ਸ਼ੁਰੂ ਹੋਈ। ਪੰਡਿਤ ਬਲਵੰਤ ਰਾਏ ਜਸਵਾਲ ਜੀ ਵੱਲੋਂ ਕੀਤਾ ਗਿਆ ਇਹ ਸਦਕਰਮ ਘੱਟ ਨਹੀਂ ਸੀ, ਸਗੋਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਵੀ ਸੰਗੀਤ ਨੂੰ ਸਮਰਪਿਤ ਕਰ ਦਿੱਤਾ। ਅੱਜ ਸਾਡੇ ਸਾਰਿਆਂ ਦੇ ਵਿੱਚ ਵਿਰਾਜਮਾਨ ਨੇ ਉਹਨਾਂ ਦੀ ਸੁਪੁੱਤਰੀ ਸਾਮਰਿਚਾ ਦੀਦੀ, ਸੁਮੇਧਾ ਦੀਦੀ। ਜਨਰੇਸ਼ਨ ਜਿਹੜੀਆਂ ਅੱਜ ਇੱਥੇ ਗਾ ਵਜਾ ਰਹੀਆਂ ਨੇ, ਬਲਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਵੀ ਇਸ ਟ੍ਰੈਡੀਸ਼ਨ ਨੂੰ ਕੈਰੀ ਕਰਨਗੀਆਂ। ਤੇ ਹੁਣ ਮੰਚ ਤੇ ਇਸ ਸੰਗੀਤਮਈ ਸਭਾ ਦੀ ਪਹਿਲੀ ਹਾਜ਼ਰੀ ਦੇ ਰੂਪ ਵਿੱਚ ਆ ਰਹੇ ਹੈ ਗੁਰਚਰਨ ਗੁਰੀ। ਗੁਰਚਰਨ ਗੁਰੀ, ਆਪ ਲਾਈਟ ਮਿਊਜ਼ਿਕ ਦੇ ਵਿੱਚ ਭਜਨ, ਗਜ਼ਲ ਔਰ ਸੂਫੀ ਗਾਉਂਦੇ ਹੋ। ਫ੍ਰੀਲੈਂਸਰ ਆਰਟਿਸਟ ਦੇ ਤੌਰ ਤੇ ਬੜਾ ਨਾਮਣਾ ਖੱਟਿਆ ਹੈ ਆਪ ਜੀ ਨੇ। ਇਸ ਦੇ ਨਾਲ ਨਾਲ ਬਾਲੀਵੁੱਡ ਮੂਵੀ ਕੋਡ ਨੇਮ ਤਿਰੰਗਾ ਦੇ ਵਿੱਚ ਵੀ ਪਲੇਬੈਕ ਸਿੰਗਿੰਗ ਕੀਤੀ ਹੈ।
ਵੱਲੋਂ ਫਿਰ।
चरनामृत लेने को है पास मेरे कोई पात्र नहीं। प्रभु का चरनामृत लेने को है पास मेरे कोई पात्र नहीं। आंखों के दोनों प्यालों में, आंखों के दोनों प्यालों में कुछ भीख मांगने आया हूँ। भगवान तुम्हारे चरणों में मैं तो मेरी जान।
आया हूँ। वाणी में कंठ मिठास नहीं, वाणी में कंठ मिठास नहीं, पर विनय सुनाने आया हूँ। भगवान तुम्हारे चरण।
ਸ ਗ ਮ ਦ ਸ ਦ ਪ ਮ ਪ ਗ ਸ ਨੀ ਸ ਨੀ ਸ ਦ ਸ ਗ ਮ ਦ ਸ ਦ ਪ ਮ ਪ ਗ ਸ ਨੀ ਸ ਨੀ ਸ ਦ ਪ ਮ ਗ ਸ ਮ ਗ ਸ ਨੀ ਸ ਗ ਮ ਪ ਪ ਮ ਗ ਸ ਮ ਗ ਸ ਨੀ ਸ ਗ ਮ ਪ ਨੀ ਸ ਗ ਮ ਪ ਪ ਪ ਨੀ ਸ ਗ ਮ ਪ ਮ ਪ। ਨਾਮ ਜਪਨ ਕਿਉ ਛੋੜ।
गुरुर् ब्रह्मा गुरुर् विष्णु गुरुर्देवो महेश्वरा गुरुर् साक्षात परब्रह्म तस्मै श्री गुरुदेवे नमः। अपने गुरुजनों को प्रणाम करते हुए महान कलाकार, महान शख्स, महान इंसान पंडित बलवंत राय जी जसवाल, जिनका पूरा नाम लेते हुए हमारी जबान थरथराती है, और श्रीमती उषा जसवाल जी। मैं सोचती हूँ कि ये लोग कैसे दैवीय पुरुष होते रहे हैं। हमने अपनी नज़रों से देखा है, हमने अपने जीवन काल में इनके दर्शन किए हैं। हमें तो कोई भी ये हमारे डिपार्टमेंट का है या उस डिपार्टमेंट का, ऐसे कभी लगा ही नहीं। और जब हम मिलते हैं तो कितना कुछ खिलता है। मेरे पास ये दो लाइनें हैं कि चार मिले चौसठ खिले। चार क्या, दो मेरे नयन, दो आपके नयन, चौसठ खिले, बत्तीस दांत मेरे खिल गए, बत्तीस आपके खिल गए, बीस रहे कर जोड़। तो ये उंगलियां जो हैं हमारी दस दस, हम ये जोड़ कर मिलते हैं। प्रेमी सज्जन दो मिले, खिल गए सात करोड़। एक इंसान के अंदर साढ़े तीन सौ करोड़ रोम कहे जाते हैं। आप जब मिलते हैं, हम मिलते हैं, हम खिल जाते हैं, तो समझ लो सात सौ करोड़ के हमारे रोम खिल जाते हैं। आप सबको ये मिलना और ये उत्सव मुबारक हो। धन्यवाद। हमारे अगले युवा कलाकार जो आ रहे हैं वो है सरदार सहजदीप सिंह। कृपया आप मंच पर आ जाओ सहज।
क्या हुस्न है, जमाल है, क्या रंग रूप है, वो भीड़ में भी जाए तो तन्हा दिखाई दे। क्या हुस्न है, जमाल है, क्या रंग रूप है, वो भीड़ में भी जाए तो तन्हा दिखाई दे। दरिया में यूं तो होते हैं कतरे ही कतरे सब, दरिया में यूं तो होते हैं कतरे ही कतरे सब, कतरा वही है जिसमें कि दरिया दिखाई दे। ਇੱਕ ਇਹੋ ਜਿਹਾ ਨੌਜਵਾਨ ਕਲਾਕਾਰ ਇਸ ਸ਼ਹਿਰ ਕੋਲ ਹੈ ਜਿਹਦੇ ਵਿੱਚ ਸਾਨੂੰ ਸੰਗੀਤ ਦਾ ਇੱਕ ਦਰਿਆ ਵਗਦਾ ਦਿਖਾਈ ਦੇ ਰਿਹਾ। ਇੱਕ ਵਾਰੀ ਦੋਹਾਂ ਕਲਾਕਾਰਾਂ ਵਾਸਤੇ ਜ਼ੋਰਦਾਰ ਤਾਲੀਆਂ। ਸਹਿਜਦੀਪ ਸਿੰਘ, ਅਮਨਦੀਪ ਸਿੰਘ, ਉਸਤਾਦ ਇੰਦਰਜੀਤ ਸਿੰਘ ਬਿੰਦੂ ਜੀ ਜੋ ਇਸ ਦੇ ਉਸਤਾਦ ਹਨ, ਇਸ ਦੇ ਪਿਤਾ ਜੀ ਹਨ, ਔਰ ਭਾਈ ਸਾਹਿਬ ਮਨਜੀਤ ਸਿੰਘ ਸ਼ਾਂਤ ਜੀ ਜਿਨ੍ਹਾਂ ਦਾ ਸਾਹਿਬਜ਼ਾਦਾ ਹੈ ਅਮਨਦੀਪ ਸਿੰਘ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਪੰਜਾਬ ਦੇ ਉਸਤਾਦ ਤਬਲਾ ਨਵਾਜ਼ ਪੰਡਿਤ ਰਮਾਕਾਂਤ ਜੀ, ਪੰਡਿਤ ਰਮਾਕਾਂਤ ਜੀ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿਰਪਾ ਕਰਕੇ ਮੰਚ ਤੇ ਤਸ਼ਰੀਫ ਲਿਆਉਣ। ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਸ਼੍ਰੀ ਰਮੇਸ਼ ਚੰਦਰ ਜੀ I F S, ਜੋ ਬਹੁਤ ਸਾਰੇ ਦੇਸ਼ਾਂ ਵਿੱਚ ਭਾਰਤ ਦੇ ਰਾਜਦੂਤ ਰਹੇ ਹਨ, ਅੰਬੈਸਡਰ ਰਹੇ ਹਨ, ਕਿਰਪਾ ਕਰਕੇ ਮੰਚ ਤੇ ਤਸ਼ਰੀਫ ਲਿਆਉਣ। ਇੰਜੀਨੀਅਰ ਮਹੇਸ਼ ਦੀਕਸ਼ਤ ਜੀ ਔਰ ਉਸਤਾਦ ਇੰਦਰਜੀਤ ਸਿੰਘ ਬਿੰਦੂ ਜੀ।
ਹਾਂ, ਭਾਜੀ ਕਹਿੰਦੇ ਜਦੋਂ ਮੈਂ ਥੋੜ੍ਹੇ ਦਿਨ ਪਹਿਲੇ ਮੇਰੀ ਗੱਲ ਹੋਈ, ਭਾਜੀ ਸਹਿਜ ਦਾ ਇੱਕ ਆਪਾਂ ਪਰਫਾਰਮੈਂਸ ਰੱਖਣਾ, ਤੇ ਭਾਜੀ ਇੰਦਰਜੀਤ ਸਿੰਘ ਬਿੰਦੂ ਜੀ ਮੈਨੂੰ ਕਹਿੰਦੇ ਤੁਹਾਨੂੰ ਯਾਦ ਹੈ ਕਿ ਸਹਿਜ ਨੂੰ ਪਹਿਲਾਂ ਆਸ਼ੀਰਵਾਦ ਇਸੇ ਮੰਚ ਤੋਂ ਮਿਲਿਆ ਔਰ ਪਹਿਲੀ ਪਬਲਿਕ ਪਰਫਾਰਮੈਂਸ ਇਸ ਮੰਚ ਤੇ ਹੀ ਦਿੱਤੀ ਸੀ। ਗੁਰੂ ਜੀ ਜਸਵਾਲ ਜੀ ਨੂੰ ਉਹਨਾਂ ਨੇ ਸ਼ਰਧਾਂਜਲੀ ਭੇਟ ਕੀਤੀ। ਸੋ ਇਸੇ ਤਰ੍ਹਾਂ ਮਹਾਨ ਗੁਰੂਆਂ ਦਾ ਆਸ਼ੀਰਵਾਦ।
ਬੜਾ ਹੀ ਚਿਤ ਚੋਰ ਮਾਏ ਤੇਰੋ ਨਾ।
ਕਲਾ ਮੰਚ ਪੰਜਾਬ ਸਰਕਾਰ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਸਲਾਹਕਾਰ ਉਸਤਾਦ ਅਲੀ ਅਕਬਰ ਜੀ, ਸ਼੍ਰੀ ਜੈਦੇਵ ਜੀ, ਆਓ ਜੀ ਸਰ। जानो दिल कल्बो जिगर तुम पे फिदा करते हैं, इससे बढ़कर नहीं दुनिया में कोई शय होगी। जानो दिल कल्बो जिगर तुम पे फिदा करते हैं, बार एहसान से झुकी जाती हैं पलकें अपनी, शुक्रिया आपके आने का अदा करते हैं। ਬਹੁਤ ਹੀ ਸਤਿਕਾਰਯੋਗ ਸ਼੍ਰੀ ਮਹਿੰਦਰ ਭਗਤ ਜੀ, ਸ਼੍ਰੀ ਵਨੀਤ ਧੀਰ ਜੀ, ਸ਼੍ਰੀ ਕੀਮਤੀ ਭਗਤ ਜੀ, ਆਪ ਸਾਰਿਆਂ ਦਾ ਅੱਜ ਦੇ ਸਮਾਗਮ ਵਿੱਚ ਹਾਰਦਿਕ ਸਵਾਗਤ, ਜਿਨ੍ਹਾਂ ਨੇ ਅੱਜ ਦੇ ਸਮਾਗਮ ਵਿੱਚ ਪਹੁੰਚ ਕੇ ਸਾਡੀ ਹੌਸਲਾ ਅਫਜ਼ਾਈ ਕੀਤੀ।
ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਟੁਕ ਟੁਕ ਨੇੜੇ, ਲੱਸੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਆਇਆ ਨੀ ਖੌਰੇ ਅੰਬਰ ਘੁੰਮ ਘੁੰਮ ਕਿਹੜੇ। ਚੁੰਮੋ ਨੀ ਇਹਦੇ ਹੱਥ ਚੰਬੇ ਦੀਆਂ ਕਲੀਆਂ, ਧੋਵੋ ਨੀ ਇਹਦੇ ਪੈਰ ਮੱਖਣ ਦੇ ਪੇੜੇ, ਅੱਜ ਕੋਈ ਆਇਆ ਸਾਡੇ ਵਿਹੜੇ। ਤੁਸੀਂ ਪਾਰਸ ਕਲਾ ਮੰਚ ਦੇ ਵਿਹੜੇ 'ਚ ਆਏ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ, ਖੁਸ਼ਾਮਦੀਦ, welcome, ਸਵਾਗਤ। ਬੜਾ ਚੰਗਾ ਲੱਗਦਾ ਜੀ ਕਿ ਸਾਰੇ ਹਮ ਖਿਆਲ ਲੋਕ ਜੋ ਇੱਕ ਮੰਚ ਤੇ, ਇੱਕ ਹਾਲ 'ਚ, ਇੱਕ ਜਗ੍ਹਾ ਤੇ ਇਕੱਠੇ ਹੁੰਦੇ ਆ, ਤਾਂ ਇਹ ਸਮਾਜ ਦੇ ਵਿੱਚ ਇੱਕ ਪੋਜ਼ਿਟਿਵਿਟੀ ਨੂੰ ਸਿਰਜਣ ਦਾ ਇੱਕ ਤਰੀਕਾ ਹੈ, ਕਿਉਂਕਿ ਬੜਾ ਸਮਾਜ ਵੱਖ-ਵੱਖ ਚੀਜ਼ਾਂ ਨਾਲ ਭਰਿਆ ਹੁੰਦਾ, ਕਿਧਰੇ ਨੈਗੇਟਿਵਿਟੀ ਆ, ਕਿਧਰੇ ਪੋਜ਼ਿਟਿਵਿਟੀ ਆ। ਸੋ ਇਹ ਇੱਕ ਤਰੀਕਾ ਆ ਬੁਰਾਈ ਨੂੰ ਜੇ ਤੁਸੀਂ ਬੁਰਾਈ ਨੂੰ ਖਤਮ ਕਰਨਾ ਤਾਂ ਉਹਦਾ ਤਰੀਕਾ ਇੱਕੋ ਹੀ ਹੁੰਦਾ ਕਿ ਅਛਾਈ ਨੂੰ ਵੱਡੀ ਗਿਣਤੀ 'ਚ ਪੈਦਾ ਕਰੋ। ਮਾਂ-ਬਾਪ ਅਮਰ ਹੋ ਜਾਂਦੇ ਆ ਜੇ ਉਹਨਾਂ ਦੀ ਔਲਾਦ ਇਸ ਤਰ੍ਹਾਂ ਉਹਨਾਂ ਦੇ ਜਿਹੜੇ ਵਿਚਾਰ ਆ, ਉਹਨਾਂ ਦੀ ਸੋਚ ਆ, ਉਹਨੂੰ ਅਗਾਂਹ ਲੈ ਕੇ ਜਾਵੇ। ਸੋ ਸਾਰੀਆਂ ਹੀ ਜਿਹੜੀਆਂ ਧੀਆਂ ਜਸਵੰਤ ਰਾਏ, ਬਲਵੰਤ ਰਾਏ ਜਸਵਾਲ ਜੀ ਦੀਆਂ, ਉਹਨਾਂ ਦੇ ਪੁੱਤਰ, ਨੂੰਹ, ਸਾਰੇ ਹਰ ਸਾਲ ਸਮਾਗਮ 'ਚ ਆਪ ਨਿੱਜੀ ਤੌਰ ਤੇ ਸ਼ਾਮਲ ਵੀ ਹੁੰਦੇ ਆ ਔਰ ਇਹਨੂੰ ਕਰਵਾਉਂਦੇ ਵੀ ਆ, ਸਪੋਰਟ ਵੀ ਕਰਦੇ ਆ। ਸੋ ਇਹ ਬਹੁਤ ਤੁਹਾਡੀ ਤੁਹਾਡੀ ਮਾਂ-ਬਾਪ ਦੇ ਪ੍ਰਤੀ ਬਹੁਤ ਸਤਿਕਾਰ ਆ। ਮਾਂ-ਬਾਪ ਨੂੰ ਤੁਸੀਂ ਕੁਛ ਨਹੀਂ ਦੇ ਸਕਦੇ ਸਿਵਾਏ ਸਤਿਕਾਰ ਤੋਂ। ਮਾਂ-ਬਾਪ ਸੰਪੰਨ ਹੁੰਦੇ ਆ। ਜਦੋਂ ਬੰਦਾ ਮਾਂ-ਬਾਪ ਬਣ ਜਾਂਦਾ, ਉਹ ਸੰਪੰਨ ਹੋ ਜਾਂਦਾ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਰਥਿਕਤਾ ਆ ਜਾਂ ਸਮਾਜਿਕ ਆਰਥਿਕ ਪ੍ਰਾਪਤੀ ਆ, ਸਮਾਜਿਕ ਪ੍ਰਾਪਤੀ ਆ, ਉਹ ਤੁਹਾਡੇ ਲਈ ਆ, ਉਹਨਾਂ ਲਈ ਨਹੀਂ ਹੈ। ਇਸ ਤਰ੍ਹਾਂ ਆਪਣੇ ਮਾਂ-ਬਾਪ ਨੂੰ ਯਾਦ ਕਰਦੇ ਹੋ। ਮੈਂ ਤਸਵੀਰ ਦੇਖ ਰਿਹਾ ਸੀ ਮਾਤਾ ਜੀ ਦੀ ਵੀ, ਪਿਤਾ ਜੀ ਦੀ ਵੀ। ਮੈਨੂੰ ਬੜਾ ਮਾਣ ਹੋਇਆ ਕਿ ਐਸੀਆਂ ਧੀਆਂ ਤੇ ਐਸੇ ਪੁੱਤਰ ਤੇ ਕਿ ਜਿਹੜੇ ਇਸ ਤਰ੍ਹਾਂ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਆ। ਸਾਰਿਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। It's an example for all of us.
ਬਾਲੀ ਸਾਹਿਬ ਨੂੰ ਬੇਨਤੀ ਹੈ ਕਿ ਸਤਿਕਾਰਤ ਸ਼ਖਸੀਅਤਾਂ ਨੂੰ ਬੁੱਕੇ ਭੇਟ ਕਰਨ ਔਰ ਉਹਨਾਂ ਦਾ ਸਨਮਾਨ ਕਰਨ। ਪਹਿਲਾਂ ਹੀ ਆਪਾਂ ਇਹਨਾਂ ਨੂੰ, ਠੀਕ ਹੈ ਜੀ। ਸ਼੍ਰੀ ਮਹਿੰਦਰ ਭਗਤ ਜੀ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਹੈ, ਜਿਨ੍ਹਾਂ ਨੇ ਆਪਣੇ ਅਤੀ ਬਿਜ਼ੀ ਸ਼ਡਿਊਲ ਵਿੱਚੋਂ ਸਮਾਂ ਸਾਡੇ ਵਾਸਤੇ ਕੱਢਿਆ ਹੈ। ਤੇ ਮੈਂ ਸ਼੍ਰੀ ਵਿਨੀਤ ਧੀਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਬਿਜ਼ੀ ਸ਼ਡਿਊਲ ਚੋਂ ਸਾਡੇ ਵਾਸਤੇ ਸਮਾਂ ਕੱਢਿਆ, ਸਾਨੂੰ ਨਵਾਜਿਆ ਹੈ। ਔਰ ਪਰਮ ਸਤਿਕਾਰਯੋਗ ਸ਼੍ਰੀ ਮਾਨ ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਚੌੜੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਹਨ। ਸ਼੍ਰੀਮਾਨ ਕੀਮਤੀ ਭਗਤ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਉਚੇਚੇ ਤੌਰ ਤੇ ਇਸ ਸਮਾਗਮ ਵਿੱਚ ਤਸ਼ਰੀਫ ਲਿਆਏ ਹਨ। ਸਰਦਾਰ ਆਤਮ ਪ੍ਰਕਾਸ਼ ਸਿੰਘ ਬਬਲੂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਇੱਕ ਸਨਿਮਰ ਭੇਟ ਬਾਬਾ ਜੀ ਦੇ ਸ਼੍ਰੀ ਚਰਨਾਂ ਵਿੱਚ ਵੀ ਅਸੀਂ ਸਾਰੇ ਬਾਬਾ ਜੀ ਦੇ ਚਰਨਾਂ ਵਿੱਚ ਇੱਕ ਭੇਂਟ ਸਾਡੇ ਵੱਲੋਂ।
ਪੰਜਾਬ ਦੀ ਪ੍ਰਸਿੱਧ ਸ਼ਾਸਤਰੀ ਗਾਇਕਾ ਪਰਮ ਸਨਮਾਨਯੋਗ ਪ੍ਰੋਫੈਸਰ ਡਾਕਟਰ ਨਿਵੇਦਿਤਾ ਸਿੰਘ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਭੈਣ ਜੀ, ਤੁਸੀਂ ਨਾਲ ਆ ਜਾਓ, ਗੁਰੂ ਜੀ ਦਾ ਪਰਿਵਾਰ ਜਿਹੜਾ, ਆ ਜਾਓ ਤੁਸੀਂ, ਆ ਜਾਓ, ਆ ਜਾਓ, ਤੁਸੀਂ ਨਾਲ ਆਓ, ਆ ਜਾਓ।
ਪੰਜਾਬ ਦੇ ਮਹਾਨ ਸੰਗੀਤਕਾਰ ਪੰਡਿਤ ਬਲਵੰਤ ਰਾਏ ਜਸਵਾਲ ਜੀ, ਪਾਰਸ ਜੀ ਅਤੇ ਪੰਜਾਬ ਦੇ ਮਹਾਨ ਸੰਗੀਤਕਾਰ ਸ਼੍ਰੀਮਤੀ ਊਸ਼ਾ ਜਸਵਾਲ ਜੀ ਦੀ ਪੰਜਾਬ ਦੇ ਪ੍ਰਸਿੱਧ ਸੰਗੀਤਕਾਰ ਪੰਡਿਤ ਓਮ ਪ੍ਰਕਾਸ਼ ਥਾਪਰ ਜੀ ਜੋ ਅੱਜ ਕਰਾਇਆ ਜਾ ਰਿਹਾ ਹੈ। ਸੋ ਮੈਂ ਸਾਰੀ ਪ੍ਰਬੰਧਕ ਕਮੇਟੀ ਨੂੰ ਆਪਣੇ ਵੱਲੋਂ ਜਿੱਥੇ ਮੁਬਾਰਕਬਾਦ ਦਿੰਦਾ ਹਾਂ ਅੱਜ ਦੀ ਬਹੁਤ ਹੀ ਅੱਛੀ ਸ਼ਾਮ ਲਈ, ਉਹਦੇ ਨਾਲ ਹੀ ਇਸ ਪਾਰਸ ਕਲਾ ਮੰਚ ਦੇ ਪ੍ਰਧਾਨ ਮੇਰੇ ਵੀਰ ਬਹੁਤ ਹੀ ਸਤਿਕਾਰਯੋਗ ਟੂਰਿਜ਼ਮ ਐਂਡ ਹਾਰਟੀਕਲਚਰ ਔਰ ਕਲਚਰ ਦੇ ਓ ਐਸ ਡੀ ਸ਼੍ਰੀ ਦੀਪਕ ਬਾਲੀ ਜੀ, ਸੰਗਤ ਜੀ, ਕੀਮਤੀ ਭਗਤ ਜੀ, ਉਹਦੇ ਨਾਲ ਮੇਰੇ ਵੀਰ ਦੇਖ ਰਹੇ ਹਾਂ ਸਾਰੇ ਹੀ ਬਾਬਾ, ਕਿਉਂਕਿ ਮੇਰੇ ਤੋਂ ਪਹਿਲੇ ਮੇਰੇ ਵੀਰ ਬਾਲੀ ਜੀ ਦੱਸਦੇ ਸਨ ਕਿ ਜੋ ਸਮਾਜ ਦੇ ਵਿੱਚ ਕੋਈ ਵੀ ਅੱਛਾ ਕੰਮ ਕਰਦਾ ਹੈ, ਸਾਨੂੰ ਉਸ ਦੇ ਨਾਲ ਖੜੇ ਹੋਣਾ ਚਾਹੀਦਾ ਹੈ, ਉਹਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਸਮਾਜ ਦੇ ਵਿੱਚ ਅਗਰ ਹਰ ਕੋਈ ਆਦਮੀ ਥੋੜ੍ਹਾ ਥੋੜ੍ਹਾ ਸਮਾਜ ਦੀ ਬਿਹਤਰੀ ਲਈ ਕੰਮ ਕਰਦਾ ਹੈ ਤੇ ਬਹੁਤ ਵੱਡਾ ਕੰਮ ਸਾਨੂੰ ਨਜ਼ਰ ਆਉਂਦਾ ਹੈ। ਸਾਰੀ ਕਮੇਟੀ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਹਾਂ, ਉੱਥੇ ਉਮੀਦ ਕਰਦਾ ਸਾਨੂੰ ਹਮੇਸ਼ਾ ਹੀ ਲਗਾਤਾਰ ਇਹਦਾ ਸਹਿਯੋਗ ਵੀ ਕਰਨਾ ਚਾਹੀਦਾ ਹੈ। ਔਰ ਜਿਵੇਂ ਸਾਰੇ ਹੀ ਅੱਜ ਜੋ ਸੰਗੀਤ ਪ੍ਰੇਮੀ ਹਨ ਉਹਨਾਂ ਨੂੰ ਤੁਸੀਂ ਬੁਲਾਇਆ ਹੈ, ਸੋ ਮੈਂ ਇੱਥੇ ਆ ਕੇ ਐਜ਼ ਏ ਚੀਫ ਗੈਸਟ ਤੁਸੀਂ ਮੈਨੂੰ ਬੁਲਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਹਮੇਸ਼ਾ ਹੀ ਤੁਹਾਡੇ ਨਾਲ ਹਾਂ। ਮੇਰੀ ਵੀ ਜੋ ਹੈ ਸੋਚ ਇਹੋ ਹੀ ਹੈ ਕਿ ਸਾਨੂੰ ਇਨਸਾਨ ਨੂੰ ਇਨਸਾਨ ਦੇ ਕੰਮ ਆਉਣਾ ਚਾਹੀਦਾ ਹੈ। ਉਹ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਹੋਏ, ਚਾਹੇ ਸਹਿਯੋਗ ਕਿਸੇ ਨੂੰ ਹੈਲਪ ਕਰਨੀ ਹੋਵੇ ਜਾਂ ਕਿਸੇ ਦੇ ਨਾਲ ਖੜੇ ਹੋਣਾ ਹੋਵੇ, ਸਾਨੂੰ ਹਮੇਸ਼ਾ ਹੀ ਨਾਲ ਸਮਾਜ ਦੇ ਨਾਲ ਮੋਢੇ ਨਾਲ ਮੋਢਾ, ਕਿਉਂਕਿ ਜਿਹੜਾ ਸਮਾਜ ਹੈਗਾ ਇਹ ਗਰੁੱਪ ਆਫ ਪੀਪਲਸ ਹੈਗਾ, ਅਗਰ ਅਸੀਂ ਇਕੱਠੇ ਹੋ ਕੇ ਕੋਈ ਵੀ ਜ਼ਿੰਦਗੀ ਦਾ ਸਫ਼ਰ ਤੈਅ ਕਰਾਂਗੇ ਨਾ, ਤੇ ਉਹ ਜ਼ਿੰਦਗੀ ਦਾ ਜ਼ਿਆਦਾ ਆਨੰਦ ਆਉਂਦਾ ਹੈ। ਇਹ ਗੱਲ 'ਚ ਵੀ ਕੋਈ ਦੋ ਰਾਏ ਨਹੀਂ। ਅੱਜ ਦੇਖੀਦਾ ਅੱਜ ਕੱਲ੍ਹ ਕਿ ਲਾਈਫ ਦੇ ਵਿੱਚ ਬਹੁਤ ਸਾਰੇ ਸਾਡੇ ਸਾਥੀ ਅਕੇਲਾ ਚਲੋ ਵਾਲੀ ਪਾਲਿਸੀ ਅਡਾਪਟ ਕਰਦੇ ਨੇ। ਉਹ ਆਪਣੇ ਆਪ ਨੂੰ ਸਮਝਦੇ ਨੇ ਕਿ ਅਸੀਂ ਇਕੱਲਿਆਂ ਹੀ ਚੱਲ ਕੇ ਕਾਮਯਾਬ ਹੋ ਸਕਦੇ ਹਾਂ, ਪਰ ਇਹ ਸੱਚਾਈ ਨਹੀਂ ਹੈਗੀ। ਜਦੋਂ ਅਸੀਂ ਇਕੱਠੇ ਚੱਲਦੇ ਹਾਂ, ਜਦੋਂ ਅਸੀਂ ਇੱਕ ਸੋਚ ਲੈ ਕੇ ਚੱਲਦੇ ਹਾਂ, ਪੋਜ਼ੀਟਿਵ ਸੋਚ ਲੈ ਕੇ ਚੱਲਦੇ ਹਾਂ, ਤਾਂ ਹੀ ਸਾਨੂੰ ਕਾਮਯਾਬੀ ਮਿਲਦੀ ਹੈ। ਸੋ ਮੈਂ ਐਸੀ ਆਸ ਕਰਦਾ ਹੋਇਆ ਤੁਹਾਡਾ ਇੱਕ ਵਾਰੀ ਫੇਰ ਮੈਂ ਸਾਰੀ ਪਾਰਸ ਕਲਾ ਮੰਚ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ, ਤੁਸੀਂ ਇਤਨਾ ਵੱਡਾ ਪ੍ਰਯਾਸ ਕੀਤਾ ਹੈ। ਬਾਕੀ ਮੈਂ ਤੁਹਾਡਾ ਸਾਥੀ, ਤੁਹਾਡਾ ਭਰਾ ਹਾਂ, ਜੋ ਵੀ ਮੈਨੂੰ ਤੁਸੀਂ ਜ਼ਿੰਮੇ ਲਗਾਓਗੇ, ਹਮੇਸ਼ਾ ਪਹਿਲੇ ਵੀ ਸਭ ਤੁਹਾਡਾ ਸਹਿਯੋਗ ਕਰਦੇ ਆਏ ਹਾਂ, ਅੱਗੋਂ ਵੀ ਕਰਾਂਗੇ। ਸੋ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਮੇਰੇ ਵੀਰ ਦੀਪਕ ਬਾਲੀ ਜੀ, ਸਾਡੇ ਵਾਸਤੇ ਵੀ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਹਰ ਆਦਮੀ ਦਾ ਆਪਣਾ ਆਪਣਾ ਟੇਸਟ ਆਫ ਲਾਈਫ ਹੁੰਦਾ ਹੈਗਾ। ਸੋ ਇਹਨਾਂ ਨੇ ਜੋ ਇੱਕ ਕਲਾ ਦਾ, ਇਹ ਵੀ ਕਲਾ ਪ੍ਰੇਮੀ ਨੇ, ਹਮੇਸ਼ਾ ਬਹੁਤ ਲੰਬਾ ਸਮਾਂ, ਇਹ ਬਹੁਤ ਲੰਬੇ ਸਮੇਂ ਤੋਂ ਮਤਲਬ ਕਿ ਜੋ ਹੈ ਸੰਗੀਤ ਔਰ ਕਲਾ ਨਾਲ ਜੁੜੇ ਹਨ। ਔਰ ਸਰਕਾਰ ਨੇ ਵੀ ਸਾਡੇ ਬਹੁਤ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਨਾਂ ਨੂੰ ਟੂਰਿਜ਼ਮ ਐਂਡ ਕਲਚਰ ਜੋ ਸਾਡਾ ਡਿਪਾਰਟਮੈਂਟ ਹੈ ਉਹਦਾ ਐਜ਼ ਏ ਓ ਐਸ ਡੀ ਲਗਾਇਆ ਹੈ, ਕਿਉਂਕਿ ਐਡਵਾਈਸ ਐਡਵਾਈਜ਼ਰ ਲੱਗੇ ਹਨ ਤਾਂ ਕਿ ਸਾਨੂੰ ਜੋ ਹੈ ਪੰਜਾਬ ਸਟੇਟ ਨੂੰ ਵੀ, ਪੰਜਾਬ ਗਵਰਨਮੈਂਟ ਨੂੰ ਵੀ ਜੋ ਹੈ ਟੂਰਿਜ਼ਮ ਐਂਡ ਕਲਚਰ ਪ੍ਰੋਗਰਾਮ ਦੀ ਜੋ ਸਾਨੂੰ ਬਹੁਤ ਜ਼ਿਆਦਾ ਮਦਦ ਕਰਦੇ ਹਨ, ਕਿਉਂਕਿ ਇਹਦਾ ਬਹੁਤ ਵੱਡਾ ਇੱਕ ਦਾਇਰਾ ਹੈ, ਬਹੁਤ ਵੱਡੀ ਸੋਚ ਹੈ, ਸੋ ਬਹੁਤ ਵੱਡਾ ਐਕਸਪੀਰੀਅੰਸ ਹੈ। ਸੋ ਸਾਡੀ ਸਰਕਾਰ ਵੀ ਉਹਦਾ ਫਾਇਦਾ ਉਠਾ ਰਹੀ ਹੈ। ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭਾਰਤ, ਜੈ ਹਿੰਦ।
वंदन किए हुए जितने भी हमारे गुरुजन बैठे हुए हैं, सबसे पहले मैं पारस कला मंच का बहुत तहे दिल से शुक्रिया करना चाहूँगी कि और संकेत राम जी का भी बहुत मैं धन्यवाद करना चाहूँगी कि उन्होंने आज सारंगी बजाने के लिए मुझे।
तरप तरप रैन बीत जाए मोरे पियरवा, मोहे कल नहीं आवे, मोरे पियरवा, मोहे कल नहीं आवे। तरप तरप रैन बीत जाए मोरे
पियरवा मोहे कल नहीं आवे, मोरे पियरवा मोहे कल नहीं आवे। लगन पिया को बेग ले आओ, लगन पिया को बेग ले आओ।